ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਨ ਕਰਾ ਰਹੇ ਹਾਂ ਤੁਹਾਨੂੰ ਠੰਡਾ ਬੁਰਜ, ਜਿੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਤੇ ਧੰਨ ਮਾਂ ਗੁਜਰ ਕੌਰ ਜੀ ਨੂੰ ਸੂਬਾ ਸਰਹੰਦ ਦੇ ਵੱਲੋਂ ਰੱਖਿਆ ਗਿਆ। ਉਹਨਾਂ ਦੀ ਯਾਦ ਦੇ ਅੰਦਰ ਹਰ ਸਾਲ ਸ਼ਹੀਦੀ ਜੋੜ ਮੇਲ ਲੱਗਦੇ ਨੇ। ਇਸ ਸਥਾਨ ਦੇ ਉੱਤੇ ਹੰਕਾਰੇ ਵਜੀਦੇ ਨੇ ਕਿਹਾ ਸੀਗਾ ਕਿ ਤੁਹਾਨੂੰ ਕੀ ਲੱਗਦਾ ਇੱਥੇ ਲੋਕ ਮੱਥੇ ਟੇਕਣ ਆਇਆ ਕਰਨਗੇ, ਤੁਹਾਡੀ ਯਾਦ 'ਚ ਮੇਲੇ ਲੱਗਿਆ ਕਰਨਗੇ? ਤਾਂ ਬਾਬਾ ਫਤਿਹ ਸਿੰਘ ਮਹਾਰਾਜ ਨੇ ਕਿਹਾ ਸੀਗਾ, ਬਾਬਾ ਫਤਿਹ ਸਿੰਘ ਜੀ ਨੇ ਵਜੀਦੇ ਨੂੰ ਜਵਾਬ ਦਿੱਤਾ ਸੀਗਾ ਕਿ ਵਜੀਦਿਆ, ਤੇਰਾ ਰਾਜ ਭਾਗ ਸਦਾ ਨਹੀਂ ਰਹਿਣਾ ਤੇ ਇੱਕ ਦਿਨ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨਤਮਸਤਕ ਹੋਣਗੀਆਂ। ਤਾਂ ਠੰਡੇ ਬੁਰਜ ਦੇ ਦਰਸ਼ਨ ਕਰਨ ਲਈ, ਉਹਨਾਂ ਸਿੰਘਾਂ ਸ਼ਹੀਦਾਂ ਨੂੰ ਸਜਦਾ ਕਰਨ ਲਈ, ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦੇ ਹਾਂ, ਉਹਨਾਂ ਦੀ ਯਾਦ ਦੇ ਅੰਦਰ ਦੂਰ ਦੁਰੇਡਾ ਤੋਂ ਸੰਗਤਾਂ ਠੰਡੇ ਬੁਰਜ ਦੇ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ। ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਠੰਡੇ ਬੁਰਜ ਦੇ ਦਰਸ਼ਨ ਕਰਨ ਲਈ ਪਹੁੰਚ ਰਹੀਆਂ ਨੇ। ਹਾਲਾਂਕਿ ਜਿਹੜਾ ਅੱਜ ਸੂਬਾ ਸਰਹੰਦ ਦੀ ਜਿਹੜੀ ਕਚਹਿਰੀ, ਕੱਲ੍ਹ ਤੋਂ ਕਚਹਿਰੀ ਲੱਗਣੀ ਆ, ਅੱਜ ਸ਼ਾਮ ਨੂੰ ਜਿਹੜਾ ਸੂਬਾ ਸਰਹੰਦ ਦੇ ਕੋਲ ਜਿਹੜਾ ਛੋਟੇ SAHIBZADE ਧੰਨ ਮਾਤਾ ਗੁਜਰ ਕੌਰ ਇਸ ਠੰਡੇ ਬੁਰਜ ਦੇ ਵਿੱਚ ਆ ਜਾਂਦੇ ਨੇ। 2 ਦਿਨ ਜਿਹੜਾ ਇਸ ਠੰਡੇ ਬੁਰਜ ਦੇ ਅੰਦਰ ਉਹਨਾਂ ਨੂੰ ਰੱਖਿਆ ਜਾਂਦਾ ਤੇ ਤੀਜੇ ਦਿਨ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਂਦਾ ਹੈ। ਤਾਂ ਠੰਡੇ ਬੁਰਜ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਸੰਗਤਾਂ ਦੂਰ ਦਰਾਡਿਆਂ ਤੋਂ ਆ ਕੇ ਦਰਸ਼ਨ ਕਰ ਰਹੀਆਂ ਨੇ ਅਤੇ ਗੁਰੂ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰ ਰਹੀਆਂ ਨੇ। ਇਹ ਲੰਬੀ ਕਤਾਰ ਤੁਸੀਂ ਦੇਖ ਸਕਦੇ ਹੋ, ਇਹ ਸੰਗਤਾਂ ਦੀ ਕਤਾਰ ਲੱਗੀ ਹੋਈ ਆ ਤੇ ਤਮਾਮ ਜਿੰਨੀਆਂ ਵੀ ਸੰਗਤਾਂ ਇੱਥੇ ਇਸ ਲਾਈਨ ਦੇ ਵਿੱਚ ਖੜੀਆਂ ਨੇ, ਜਿਹੜੀਆਂ ਦਰਸ਼ਨਾਂ ਦੇ ਲਈ ਇੰਤਜ਼ਾਰ ਕਰ ਰਹੀਆਂ ਨੇ, ਤਾਂ ਇੱਥੇ ਸਤਨਾਮ ਸ਼੍ਰੀ ਵਾਹਿਗੁਰੂ ਦੇ ਜਾਪ ਦੇ ਨਾਲ ਜਿਹੜੀਆਂ ਸੰਗਤਾਂ ਆਪਣੀ ਹਾਜ਼ਰੀ ਲਵਾ ਰਹੀਆਂ ਨੇ। ਤਾਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਅਤੇ ਇਹਨਾਂ ਕਤਾਰਾਂ ਦੇ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਹੋ ਰਿਹਾ। ਸਤਨਾਮ ਸ਼੍ਰੀ ਵਾਹਿਗੁਰੂ ਦੇ ਜਾਪ ਦਾ ਓਟ ਆਸਰਾ ਲੈਂਦੇ ਹੋਏ ਧੰਨ ਬਾਬਾ ਜੋਰਾਵਰ ਸਿੰਘ ਤੇ ਧੰਨ ਬਾਬਾ ਫਤਿਹ ਸਿੰਘ, ਮਾਂ ਗੁਜਰ ਕੌਰ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ, ਉਹਨਾਂ ਨੂੰ ਪ੍ਰਣਾਮ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਉਹ ਦੂਸਰੇ ਪਾਸੇ ਜਿਹੜਾ ਨਾਲ ਦੀ ਨਾਲ ਬਾਣੀ, ਗੁਰਬਾਣੀ ਕੀਰਤਨ ਸਵਰਨ ਹੋ ਰਹੇ ਨੇ, ਗੁਰਬਾਣੀ ਕੀਰਤਨ ਚੱਲ ਰਹੇ ਨੇ ਅਤੇ ਉਧਰ ਸੰਗਤਾਂ ਦੇ ਵੱਲੋਂ ਸਤਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਦੇ ਹੋਏ ਠੰਡੇ ਬੁਰਜ ਦੇ ਦਰਸ਼ਨ ਕਰਨ ਦੇ ਲਈ ਪੈਰ ਪੈਰ ਅੱਗੇ ਵਧਿਆ ਜਾ ਰਿਹਾ। ਤਾਂ ਕਾਫੀ ਜ਼ਿਆਦਾ ਭੀੜ ਇਹਨਾਂ ਦਿਨਾਂ ਦੇ ਅੰਦਰ ਹੋ ਜਾਂਦੀ ਆ। ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ ਨੇ। ਵਿਰਾਗਮਈ ਜਿਹੜਾ ਮਾਹੌਲ ਹੁੰਦਾ, ਵਿਰਾਗ ਦੇ ਵਿੱਚ ਸੰਗਤਾਂ ਆ ਕੇ ਇੱਥੇ ਨਤਮਸਤਕ ਹੁੰਦੀਆਂ ਨੇ, ਦਰਦ ਸਮਝਦੀਆਂ ਨੇ, ਉਹ ਠੰਡ ਨੂੰ ਮਹਿਸੂਸ ਕੀਤਾ ਜਾਂਦਾ ਜੋ ਠੰਡੇ ਬੁਰਜ ਦੇ ਅੰਦਰ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਧੰਨ ਮਾਂ ਗੁਜਰ ਕੌਰ ਨੇ ਜਿਹੜਾ ਬਤੀਤ ਕੀਤੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰਾਤਾਂ ਕੱਟੀਆਂ ਸਾਹਿਬਜ਼ਾਦਿਆਂ ਦੇ ਨਾਲ, ਕਿਸ ਤਰੀਕੇ ਕਿਵੇਂ ਉਹਨਾਂ ਨੇ ਜਿਹੜਾ ਉਹ ਪੋਹ ਦੀਆਂ ਠੰਡੀਆਂ ਰਾਤਾਂ ਸੀਗੀਆਂ, ਉਹਨਾਂ ਦੇ ਵਿੱਚ ਉਹ ਸਹਾਰਾ ਬਣੇ ਛੋਟੇ ਸਾਹਿਬਜ਼ਾਦਿਆਂ ਦਾ।
ਉਸ ਸਮੇਂ ਦੱਸਿਆ ਜਾਂਦਾ ਇਤਿਹਾਸਕਾਰਾਂ ਦੇ ਵੱਲੋਂ, ਜੋ ਇਤਿਹਾਸ ਦੇ ਵਿੱਚ ਲਿਖਿਆ ਕਿ ਛੋਟੇ ਸਾਹਿਬਜ਼ਾਦਿਆਂ ਦੇ ਕੋਲ ਕੋਈ ਮੋਟੇ ਵਸਤਰ ਤੱਕ ਨਹੀਂ ਸਨ, ਕੋਈ ਉੱਪਰ ਉਹਨਾਂ ਨੂੰ ਲੈਣ ਵਾਸਤੇ ਠੰਡ ਤੋਂ ਬਚਣ ਦੇ ਲਈ ਕੋਈ ਵਜੀਦੇ ਦੇ ਵੱਲੋਂ ਕੱਪੜਾ ਤੱਕ ਨਹੀਂ ਦਿੱਤਾ ਗਿਆ, ਇੱਥੋਂ ਤੱਕ ਕਿ ਉਹਨਾਂ ਦੇ ਖਾਣ ਪੀਣ ਦੇ ਲਈ ਕੋਈ ਭੋਜਨ ਤੱਕ ਨਹੀਂ ਦਿੱਤਾ ਗਿਆ। ਹਾਲਾਂਕਿ ਮੋਤੀ ਰਾਮ ਮਹਿਰਾ ਦੇ ਵੱਲੋਂ ਜ਼ਰੂਰ ਦੁੱਧ ਦੀ ਸੇਵਾ ਕੀਤੀ ਗਈ ਸਾਹਿਬਜ਼ਾਦਿਆਂ ਦੇ ਲਈ, ਮਾਤਾ ਗੁਜਰ ਕੌਰ ਦੇ ਲਈ ਉਹਨਾਂ ਨੇ ਦੁੱਧ ਛਕਾਇਆ, ਆਪਣੇ ਪਰਿਵਾਰ ਆਪਣਾ ਸਾਰਾ ਕੁਝ ਦਾਅ ਦੇ ਉੱਤੇ ਲਾ ਕੇ ਉਹਨਾਂ ਨੇ ਦੁੱਧ ਦੀ ਸੇਵਾ ਜ਼ਰੂਰ ਕੀਤੀ। ਤਾਂ ਅੱਜ ਉਹਨਾਂ ਦੀ ਯਾਦ ਦੇ ਅੰਦਰ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ, ਸਤਨਾਮ ਸ੍ਰੀ ਵਾਹਿਗੁਰੂ ਦੇ ਜਾਪ ਦੇ ਨਾਲ ਜਿਹੜਾ ਦਰਸ਼ਨ ਦਿਦਾਰੇ ਕਰਨ ਵਾਸਤੇ ਪਹੁੰਚ ਰਹੀਆਂ ਨੇ। ਇਹ ਲੰਬੀਆਂ ਕਤਾਰਾਂ ਤੁਹਾਨੂੰ ਦਿਖਾ ਰਿਹਾ। ਉਧਰ ਨਾਲ ਹੀ ਨਾਲ ਧੁਰ ਕੀ ਆਈ ਗੁਰੂ ਕੀ ਬਾਣੀ ਦੇ ਜਿਹੜੇ ਕੀਰਤਨ ਹੋ ਰਹੇ ਨੇ, ਰਾਗੀ ਸਿੰਘਾਂ ਦੇ ਵੱਲੋਂ ਕੀਰਤਨ ਕੀਤਾ ਜਾ ਰਿਹਾ, ਗੁਰੂ ਕੀ ਬਾਣੀ ਦੇ ਨਾਲ ਤਮਾਮ ਪਹੁੰਚੀ ਹੋਈ ਸੰਗਤ ਨੂੰ ਨਿਹਾਲ ਕੀਤਾ ਜਾ ਰਿਹਾ। ਤਾਂ ਦੂਰ ਦਰਾਡਿਆਂ ਤੋਂ ਜਿਹੜੀਆਂ ਸੰਗਤਾਂ ਆ ਰਹੀਆਂ ਨੇ, ਵੱਡਾ ਇਕੱਠ ਤੁਸੀਂ ਦੇਖ ਸਕਦੇ ਹੋ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਵੀ ਪੁਖਤਾ ਪ੍ਰਬੰਧ ਸੰਗਤਾਂ ਦੇ ਲਈ ਕੀਤੇ ਗਏ ਨੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚਦੀਆਂ ਨੇ, ਤਾਂ ਉਹਨਾਂ ਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਹਰ ਸਾਲ ਹੀ ਜਿਹੜੇ ਉਹ ਉਪਰਾਲੇ ਪ੍ਰਬੰਧ ਕੀਤੇ ਜਾਂਦੇ ਨੇ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਸੰਗਤ ਨੂੰ, ਕਿਸੇ ਵੀ ਵੀਰ ਭੈਣ ਨੂੰ ਜਿਹੜੀ ਸਮੱਸਿਆ ਨਾ ਆਵੇ ਦਰਸ਼ਨ ਕਰਨ ਦੇ ਲਈ, ਤਾਂ ਉਹਨਾਂ ਦੇ ਵਾਸਤੇ ਜਿਹੜੇ ਪੁਖਤਾ ਪ੍ਰਬੰਧ ਹਰ ਸਾਲ ਕੀਤੇ ਜਾਂਦੇ ਨੇ। ਤਾਂ ਇਹ ਲੰਬੀ ਕਤਾਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਸੰਗਤਾਂ ਜਿਹੜੀਆਂ ਖੜੀਆਂ ਹੋਈਆਂ ਨੇ, ਸੰਗਤਾਂ ਦੇ ਵੱਲੋਂ ਇੰਤਜ਼ਾਰ ਕੀਤਾ ਜਾ ਰਿਹਾ, ਠਹਿਰਾਵ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ। ਠਹਿਰਾਵ ਦਾ ਇੰਤਜ਼ਾਰ ਕਰਦੇ ਹੋਏ ਜਿਹੜੀਆਂ ਇਹ ਸੰਗਤਾਂ ਨੇ ਅਤੇ ਇਹਨਾਂ ਸੰਗਤਾਂ ਦੇ ਵੱਲੋਂ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਕਰਦੇ ਹੋਏ ਹੌਲੀ ਹੌਲੀ ਅੱਗੇ ਵਧਿਆ ਜਾ ਰਿਹਾ ਅਤੇ ਠੰਡੇ ਬੁਰਜ ਜਿੱਥੇ ਧੰਨ ਮਾਤਾ ਗੁਜਰ ਕੌਰ, ਧੰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਰੱਖਿਆ ਗਿਆ, ਉਸ ਅਸਥਾਨ ਦੇ, ਉਸ ਮਹਾਨ ਧਰਤੀ ਦੇ ਦਰਸ਼ਨ ਕੀਤੇ ਜਾ ਰਹੇ ਨੇ ਅਤੇ ਉਹਨਾਂ ਦੀ ਯਾਦ ਨੂੰ ਸਜਦਾ ਕੀਤਾ ਜਾ ਰਿਹਾ। ਅੱਜ ਉਹਨਾਂ ਦੀ ਯਾਦ ਦੇ ਅੰਦਰ 3 ਦਿਨ ਇੱਥੇ ਸ਼ਹੀਦੀ ਜੋੜ ਮੇਲ ਲੱਗਦੇ ਨੇ, ਪਰ ਸੰਗਤਾਂ ਉਸ ਤੋਂ ਹੀ ਪਹਿਲਾਂ ਇੱਥੇ ਨਤਮਸਤਕ ਹੋਣ ਵਾਸਤੇ ਪਹੁੰਚਣੀਆਂ ਸ਼ੁਰੂ ਹੋ ਜਾਂਦੀਆਂ ਨੇ ਅਤੇ ਇੱਥੇ ਆ ਕੇ ਗੁਰੂ ਮਹਾਰਾਜ ਦਾ ਓਟ ਆਸਰਾ ਲਿਆ ਜਾਂਦਾ, ਉਹਨਾਂ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਯਾਦ ਕੀਤਾ ਜਾਂਦਾ ਅਤੇ ਯਾਦ ਕਰਦਿਆਂ ਉਹਨਾਂ ਦੀ ਯਾਦ ਦੇ ਅੰਦਰ ਜਿਹੜਾ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰਾਨਾ ਕੀਤਾ ਜਾਂਦਾ। ਬਹੁਤ ਸਾਰੀਆਂ ਸੰਗਤਾਂ ਵੈਰਾਗ ਦੇ ਵਿੱਚ ਹੁੰਦੀਆਂ ਨੇ, ਮਨ ਭਰ ਆਉਂਦਾ, ਭਾਵੁਕ ਹੋ ਜਾਂਦੀਆਂ ਨੇ, ਕਿਉਂਕਿ ਇਹ ਸਾਕਾ ਕੁਝ ਅਜਿਹਾ ਗਾ। ਸਾਡੇ ਬੱਚੇ ਦੇ ਜੇਕਰ ਕਹਿੰਦੇ ਹੁੰਦੇ ਆ, ਜੇਕਰ ਮਾਤਾ ਪਿਤਾ ਆਪਣੇ ਬੱਚੇ ਦੇ ਇੱਕ ਕਿੱਲ ਤੱਕ ਸਹਿ ਨਹੀਂ ਕਰ ਸਕਦੇ, ਪਰ ਧੰਨ ਉਹ ਮਾਂ ਗੁਜਰ ਕੌਰ, ਧੰਨ ਮਾਂ ਗੁਜਰੀ ਜਿਹਨੇ ਆਪਣੇ ਲਾਲਾਂ ਨੂੰ ਤੋਰਿਆ, ਜਿਸ ਨੂੰ ਪਤਾ ਕਿ ਅੱਜ ਉਹਨਾਂ ਨੇ ਵਾਪਸ ਨਹੀਂ ਮੁੜਨਾ। ਅਤੇ ਵਜ਼ੀਰ ਖਾਨ ਉਸ ਸਮੇਂ ਦੇ ਸੂਬਾ ਸਰਹੰਦ ਦੇ ਵੱਲੋਂ ਜਿਹੜਾ ਵਜ਼ੀਰ ਖਾਨ ਦੇ ਵੱਲੋਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦੇਣਾਗਾ।
ਤਾਂ ਨੀਹਾਂ ਦੇ ਵਿੱਚ ਚਿਣਨ ਦਾ ਫਰਮਾਨ ਜਦੋਂ ਆ ਜਾਂਦਾ ਗਾ, ਤਾਂ ਜਦੋਂ ਸਾਹਿਬਜ਼ਾਦੇ ਆ ਕੇ ਮਾਂ ਗੁਜਰ ਕੌਰ ਨੂੰ ਦੱਸਦੇ ਆ ਕਿ ਮਾਂ, ਕੱਲ੍ਹ ਨੂੰ ਅਸੀਂ ਵਾਪਸ ਨਹੀਂ ਆਉਣਾ, ਸਾਨੂੰ ਜਿੰਦਾ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇਗਾ, ਤਾਂ ਮਾਂ ਗੁਜਰ ਕੌਰ ਹੌਸਲਾ ਦਿੰਦੀ ਆ ਕਿ ਨੀਹਾਂ ਦੇ ਵਿੱਚ ਹੀ ਚਿਣ ਦੇਣਗੇ, ਮਾਰ ਥੋੜ੍ਹੀ ਦੇਣਗੇ। ਤਾਂ ਅੱਗੋਂ ਬਾਬਾ ਫਤਿਹ ਸਿੰਘ ਵੀ ਇਹੀ ਕਹਿੰਦੇ ਨੇ, ਬਿਲਕੁਲ ਦਾਦੀ ਮਾਂ, ਸਾਨੂੰ ਨੀਹਾਂ ਦੇ ਵਿੱਚ ਹੀ ਚਿਣਿਆ ਜਾਵੇਗਾ, ਮਾਰ ਥੋੜ੍ਹੀ ਦਿੱਤਾ ਜਾਵੇਗਾ। ਤਾਂ ਉਹ ਜਜ਼ਬਾ, ਉਹ ਚੜ੍ਹਦੀ ਕਲਾ, ਹੌਸਲੇ ਦਾ ਪ੍ਰਤੀਕ ਜਿਹੜਾ ਸਿੱਖ ਕੌਮ ਨੂੰ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਕੇ ਗਏ, ਕਿਉਂਕਿ ਚਾਰ ਪੁੱਤ ਵਾਰ ਕੇ ਵੀ ਜਿਹੜਾ ਉਹਨਾਂ ਨੇ ਹਮੇਸ਼ਾ ਚੜ੍ਹਦੀ ਕਲਾ ਦਾ ਸੰਦੇਸ਼ ਦਿੱਤਾ ਅਤੇ ਚੜ੍ਹਦੀ ਕਲਾ ਦੇ ਵਿੱਚ ਸਿੱਖ ਨੂੰ ਰਹਿਣ ਦਾ ਉਪਦੇਸ਼ ਦਿੱਤਾ। ਸਿੱਖ ਧਰਮ ਦੇ ਅੰਦਰ ਸੋਗ ਨਹੀਂ ਮਨਾਇਆ ਜਾਂਦਾ, ਸਿੱਖ ਧਰਮ ਦੇ ਅੰਦਰ ਮਾਤਮ ਨਹੀਂ ਮਨਾਇਆ ਜਾਂਦਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਪਰ ਵਿਰਾਗ ਜ਼ਰੂਰ ਹੁੰਦਾ, ਕਿਉਂਕਿ ਦੋ ਲਾਲ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਵਿਛੜੇ। ਇਹ ਉਹ ਸਥਾਨ ਠੰਡਾ ਬੁਰਜ ਜੋ ਵਜੀਦੇ ਨੇ ਆਪਣੇ ਲਈ ਤਿਆਰ ਕਰਵਾਇਆ ਸੀ। ਦੱਸਿਆ ਜਾਂਦਾ ਕਿ ਗਰਮੀਆਂ ਦੇ ਅੰਦਰ ਜਦੋਂ ਅੱਤ ਦੀ ਗਰਮੀ ਹੋ ਜਾਂਦੀ ਸੀ, ਜੂਨ ਜੇਠ ਹਾੜ ਦੇ ਮਹੀਨੇ ਦੇ ਅੰਦਰ, ਤਾਂ ਉਸ ਸਮੇਂ ਇਹ ਵਜੀਦੇ ਨੇ ਆਪਣੇ ਲਈ ਤਿਆਰ ਕਰਾਇਆ ਸੀ। ਤਾਂ ਉਹ ਇੱਥੇ ਆ ਕੇ ਵਜੀਦਾ ਬੈਠਦਾ ਸੀ ਇਸ ਠੰਡੇ ਬੁਰਜ ਦੇ ਵਿੱਚ, ਕਿਉਂਕਿ ਨਾਲ ਵਗਦੀ ਨਦੀ, ਨਦੀ ਦੇ ਵਿੱਚੋਂ ਜਦੋਂ ਤਸਲਾ ਨਦੀ ਨਾਲ ਵਗਦੀ ਸੀ, ਉਸ ਨਦੀ ਤੋਂ ਹਵਾਵਾਂ ਛੂਹ ਕੇ ਜਿਹੜੀਆਂ ਪਾਣੀ ਨੂੰ ਟੱਚ ਕਰਕੇ ਸਿੱਧੀਆਂ ਠੰਡੇ ਬੁਰਜ ਦੇ ਅੰਦਰ ਹਵਾ ਆਉਂਦੀ ਸੀਗੀ। ਤਾਂ ਦੇਖ ਸਕਦੇ ਹੋ, ਜੇਕਰ ਗਰਮੀਆਂ ਦੇ ਵਿੱਚ ਇਹ ਠੰਡਾ ਬੁਰਜ ਇੰਨਾ ਠੰਡਾ ਸੀ ਤਾਂ ਸਰਦੀਆਂ ਦੇ ਵਿੱਚ ਕਿੰਨਾ ਠੰਡਾ ਹੋਵੇਗਾ। ਤਾਂ ਇਸ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਨੂੰ ਇਸ ਲਈ ਰੱਖਿਆ ਜਾਂਦਾ ਤਾਂ ਜੋ ਉਹਨਾਂ ਨੂੰ ਜਿਹੜਾ ਮਨਾਇਆ ਜਾ ਸਕੇ, ਉਹਨਾਂ ਦੀ ਸੋਚ ਨੂੰ ਬਦਲਿਆ ਜਾ ਸਕਦੇ। ਪਰ ਕਹਿੰਦੇ ਹੁੰਦੇ, ਜਿਨ੍ਹਾਂ ਦੇ ਇਰਾਦੇ ਪੱਕੇ ਨੇ, ਜਿਨ੍ਹਾਂ ਦੇ ਖੂਨ ਦੇ ਅੰਦਰ ਸਿੱਖੀ ਆ, ਜਿਨ੍ਹਾਂ ਦੇ ਕਣ ਕਣ ਦੇ ਅੰਦਰ ਸਿੱਖੀ ਵਸੀ ਆ, ਉਹ ਕਦੇ ਵੀ ਡੋਲ ਨਹੀਂ ਸਕਦੇ। ਕੈਮਰਾਮੈਨ ਗੁਰਜਿੰਦਰ ਸਿੰਘ ਦੇ ਨਾਲ ਮੈਂ ਰਾਜਦੀਪ ਸਿੰਘ ਭੁੱਲਰ, SMTV, FATEHGARH Sahib, ਠੰਡਾ ਬੁਰਜ।